ਫਿਰ ਚੱਲੀ ਭਗਵੰਤ ਮਾਨ ਦੀ ਤਬਾਦਲਾ ਐਕਸਪ੍ਰੈਸ, ਇੱਕ ਆਈਪੀਐਸ ਅਤੇ 9 ਪੀਪੀਐਸ ਬਦਲੇ, ਦੇਖੋ ਪੂਰੀ ਲਿਸਟ। AIG ਵਿਜੀਲੈਂਸ AOW ਮਨਜੀਤ ਸਿੰਘ ਹੋਣਗੇ ਵਿਜੀਲੈਂਸ ਬਿਊਰੋ ਫਿਰੋਜ਼ਪੁਰ ਰੇਂਜ ਦੇ ਨਵੇਂ ਐਸਐਸਪੀ। ਭਗਵੰਤ ਮਾਨ ਸਰਕਾਰ ਇਹਨਾਂ ਦਿਨਾਂ ਵਿੱਚ ਲਗਾਤਾਰ ਐਕਸ਼ਨ ਦੇ ਮੂਡ ਵਿੱਚ ਨਜ਼ਰ ਆ ਰਹੀ ਹੈ। ਸਰਕਾਰ ਵੱਲੋਂ ਤਬਾਦਲਿਆਂ ਦੀ ਝੜੀ ਲਗਾ ਰੱਖੀ ਹੈ। ਬੀਤੀ ਦੇਰ ਸ਼ਾਮ ਵੀ ਵਿਜੀਲੈਂਸ ਬਿਊਰੋ ਵਿਭਾਗ ਵਿੱਚ ਇੱਕ ਆਈਪੀਐਸ ਅਤੇ 9 ਪੀਪੀਐਸ ਅਧਿਕਾਰੀਆਂ ਦੇ ਟਰਾਂਸਫਰ ਨਿਰਦੇਸ਼ ਜਾਰੀ ਕੀਤੇ ਹਨ। ਇਪਸ ਅਧਿਕਾਰੀ ਦਾਇਮਾ ਹਰੀਸ਼ ਕੁਮਾਰ ਨੂੰ ਜੁਆਇੰਟ ਡਾਇਰੈਕਟਰ ਐਡਮਿਨ ਅਤੇ ਐਡੀਸ਼ਨਲ ਤੌਰ ਤੇ ਐਸਐਸਪੀ ਵਿਜੀਲੈਂਸ ਬਠਿੰਡਾ ਦਾ ਚਾਰਜ ਦਿੱਤਾ ਗਿਆ ਹੈ। ਜਦਕਿ ਪੀਪੀਐਸ ਅਧਿਕਾਰੀਆਂ ਵਿੱਚ AIG ਵਿਜੀਲੈਂਸ AOW ਮਨਜੀਤ ਸਿੰਘ ਨੂੰ ਐਸਐਸਪੀ ਵਿਜੀਲੈਂਸ ਫਿਰੋਜ਼ਪੁਰ ਰੇਂਜ ਲਗਾਇਆ ਗਿਆ ਹੈ। ਇਸੇ ਤਰ੍ਹਾਂ ਸਵਰਨਦੀਪ ਸਿੰਘ AIG flying squad vigilance bureau, Lakhbir Singh ਨੂੰ ਐਸਐਸਪੀ ਵਿਜੀਲੈਂਸ ਅੰਮ੍ਰਿਤਸਰ, ਅਰੁਣ ਸੈਣੀ ਨੂੰ ਐਸਐਸਪੀ ਵਿਜੀਲੈਂਸ ਰੋਪੜ, ਹਰਪ੍ਰੀਤ ਸਿੰਘ ਨੂੰ ਐਸਐਸਪੀ ਵਿਜੀਲੈਂਸ ਜਲੰਧਰ ਅਤੇ ਜਗਤਪ੍ਰੀਤ ਸਿੰਘ ਨੂੰ ਐਸਐਸਪੀ ਵਿਜੀਲੈਂਸ ਲੁਧਿਆਣਾ, ਰਾਜਪਾਲ ਸਿੰਘ ਨੂੰ ਐਸਐਸਪੀ ਵਿਜੀਲੈਂਸ ਪਟਿਆਲਾ ਦੇ ਇਲਾਵਾ ਰੁਪਿੰਦਰ ਕੌਰ ਨੂੰ ਐਸਐਸਪੀ ਵਿਜੀਲੈਂਸ ਈਓ ਵਿੰਗ ਲੁਧਿਆਣਾ ਲਗਾਇਆ ਗਿਆ ਹੈ। ਜਲਦ ਹੀ ਅਧਿਕਾਰੀ ਆਪਣੇ ਕੰਮਕਾਜ ਸੰਭਾਲ ਲੈਣਗੇ। ਦੱਸਦੇ ਚੱਲੀਏ ਕਿ ਇਸ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਨੇ 2 ਆਈਪੀਐਸ ਅਤੇ 14 ਪੀਪੀਐਸ ਅਧਿਕਾਰੀਆਂ ਦੇ ਤਬਾਦਲੇ ਦੇ ਨਿਰਦੇਸ਼ ਜਾਰੀ ਕੀਤੇ ਸਨ। ਆਈਪੀਐਸ ਅਧਿਕਾਰੀਆਂ ਵਿੱਚ ਆਈਪੀਐਸ ਅਧਿਕਾਰੀ ਦਾਇਮਾ ਹਰੀਸ਼ ਕੁਮਾਰ ਸਮੇਤ 7 ਪੀਪੀਐਸ ਅਧਿਕਾਰੀਆਂ ਨੂੰ ਵਿਜੀਲੈਂਸ ਬਿਊਰੋ ਪੰਜਾਬ ਵਿੱਚ ਲਗਾਇਆ ਗਿਆ।